ਕੁਝ ਵੀ ਨਹੀਂ, ਸਿੱਧਾ ਆ ਕੇ ਕਹਿੰਦੇ ਫੋਨ ਰੱਖ ਦਿਓ, ਇੱਕ ਰੂਮ 'ਚ ਆ ਜਾਓ, ਤੇ ਉਹ ਨਹੀਂ ਗਏ, ਕੋਈ ਬਹਿਸਣ ਲੱਗ ਗਏ ਤੇ ਉਹਨਾਂ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ। ਕੁਝ ਚਾਹ ਦੇ ਟਾਈਮ ਤੁਹਾਨੂੰ ਗੋਲੀਆਂ ਮਿਲਣ ਦਈਆਂ, ਕੋਈ ਸੇਫ ਨਹੀਂ। ਪਰ ਉਹਨਾਂ ਨੂੰ ਇੰਡੀਆ ਰਹਿਣ ਦਾ ਬਹੁਤ ਸ਼ੌਂਕ ਸੀ, ਪਰ ਕੀ ਰਹਿ ਕਰਨਗੇ ਇੱਥੇ ਰਹਿ ਕੇ ਹੁਣ?
ਕੁਛ ਨਹੀਂ ਹੋਇਆ, ਬਾਹਰ ਕਰਨ ਡਿਆ ਸੀ, ਬੁਰਸ਼ ਕਰਦਾ ਹੀ ਪਿਆ ਤੇ ਉੱਥੋਂ ਪਤਾ ਨਹੀਂ ਇਹਨੂੰ ਕਹਿੰਦੇ ਗੱਡੀ ਦੀ ਚਾਬੀ ਦੇ, ਨਾਲੇ ਆਰਸੀ ਦੇ। ਇੱਧਰ ਆ ਕੇ ਆਪਣੀ ਵਾਈਫ ਨੂੰ ਕਹਿੰਦਾ ਗੰਨ ਦੇ ਮੈਨੂੰ। ਉਹ ਜਦੋਂ ਗੰਨ ਦਾ ਨਾਂ ਲਿਆ ਤੇ ਉਧਰੋਂ ਫਿਰ ਲੈ ਆ ਇੱਧਰ, ਇਸ ਅੰਦਰ ਲੈ ਆ, ਇੱਥੇ ਆ ਕੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਉਹਨਾਂ ਨੇ। ਬਾਅਦ ਚ ਫਿਰ ਉਹਨਾਂ ਦੀ ਪਿਸਟਲਾਂ ਚੱਲੀਆਂ ਨਹੀਂ, ਬੰਦ ਹੋ ਗਈਆਂ ਦੋਵਾਂ ਦੀਆਂ। ਇੰਜ ਇੰਜ ਕਰਦੇ ਰਹੇ ਪਰ ਚੱਲੀਆਂ ਨਹੀਂ। ਛੋਟੇ ਬੱਚੇ ਵਿਚਾਰੇ ਹੱਥ ਜੋੜਦੇ ਰਹੇ, ਅੰਕਲ ਛੱਡ ਦੋ, ਅੰਕਲ ਛੱਡ ਦੋ, ਪਰ ਉਹਨਾਂ ਨੇ ਨਹੀਂ ਸੁਣੀ ਸਾਡੀ ਇੱਕ ਵੀ। ਸਾਨੂੰ ਨਹੀਂ ਪਤਾ ਉਹਨਾਂ ਦਾ ਕੋਈ ਪਤਾ ਹੀ ਨਹੀਂ ਸਾਨੂੰ ਕੌਣ ਨੇ ਕੌਣ ਨਹੀਂ, ਨਹੀਂ ਪਤਾ।
ਕੀ ਹੋਇਆ ਕੀ ਸੀਗਾ?
ਕੁਛ ਨਹੀਂ ਹੋਇਆ, ਬਾਹਰ ਕਰਨ ਡਿਆ ਸੀ, ਬੁਰਸ਼ ਕਰਦਾ ਹੀ ਪਿਆ ਤੇ ਉੱਥੋਂ ਪਤਾ ਨਹੀਂ ਇਹਨੂੰ ਕਹਿੰਦੇ ਗੱਡੀ ਦੀ ਚਾਬੀ ਦੇ, ਨਾਲੇ ਆਰਸੀ ਦੇ। ਇਹਨੇ ਸ਼ਾਇਦ ਕਿਹਾ ਵੀ ਮੈਂ ਗੱਡੀ ਦੀ ਚਾਬੀ ਵੀ ਨਹੀਂ ਦੇਣੀ ਤੇ ਆਰਸੀ ਵੀ ਨਹੀਂ ਦੇਣੀ। ਫਿਰ ਪਤਾ ਨਹੀਂ ਮੈਨੂੰ, ਮੈਂ ਤੇ ਅੰਦਰ ਸੀ, ਫਿਰ ਪਤਾ ਨਹੀਂ ਕਿਵੇਂ ਕਰਕੇ ਉਹਨੂੰ ਅੰਦਰ ਲੈ ਆਏ। ਇੱਧਰ ਆ ਕੇ ਆਪਣੀ ਵਾਈਫ ਨੂੰ ਕਹਿੰਦਾ ਗੰਨ ਦੇ ਮੈਨੂੰ। ਉਹ ਜਦੋਂ ਗੰਨ ਦਾ ਨਾਂ ਲਿਆ ਤੇ ਉਧਰੋਂ ਫਿਰ ਲੈ ਆਏ ਇੱਧਰ, ਇਸ ਅੰਦਰ ਲੈ ਆ, ਇੱਥੇ ਆ ਕੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਉਹਨਾਂ ਨੇ।
ਗੰਨ ਸੁਖਚੈਨ ਸਿੰਘ ਉਹਨਾਂ ਨੇ ਮੰਗੀ ਸੀ?
ਹਾਂਜੀ, ਉਹਨਾਂ ਨੇ ਆਪਣੀ ਵਾਈਫ ਕੋਲ ਮੰਗੀ ਸੀ। ਸਵੇਰੇ ਥੋੜਾ ਕੋਈ ਗੰਨ ਲੈ ਕੇ ਤੁਰਿਆ ਫਿਰਦਾ, ਸਵੇਰ ਦਾ ਤੇ ਟਾਈਮ ਸੀ।
ਤਾਂ ਉਹ ਜਿਹੜੇ ਨੌਜਵਾਨ ਆਏ ਸੀ, ਉਹਨਾਂ ਦੇ ਹੱਥ ਦੇ ਵਿੱਚ ਪਹਿਲਾਂ ਪਤਾ ਲੱਗਾ ਕਿ ਪਿਸਤੌਲ ਹੈਗੀ ਆ?
ਉਹਨਾਂ ਕੋਲ ਗੰਨਾ ਸੀ, ਦੋਵਾਂ ਕੋਲ ਗੰਨਾ ਸੀ। ਉਹਨਾਂ ਨੇ ਕਿੰਨੀਆਂ ਗੋਲੀਆਂ ਚਲਾਈਆਂ, ਵੇਖੋ ਜਿਵੇਂ ਬੱਕਰਾ ਵੱਢਿਆ ਹੁੰਦਾ ਇੰਜ ਖੂਨ ਗਿਆ ਮੁੰਡੇ ਦਾ। ਪਤਾ ਨਹੀਂ ਕਿੰਨੀਆਂ ਕੁ ਗੋਲੀਆਂ ਮਾਰੀਆਂ ਉਹਦੇ ਤੇ ਬਾਅਦ ਚ ਫਿਰ ਉਹਨਾਂ ਦੀ ਪਿਸਟਲਾਂ ਚੱਲੀਆਂ ਨਹੀਂ, ਬੰਦ ਹੋ ਗਈਆਂ ਦੋਵਾਂ ਦੀਆਂ। ਇੰਜ ਇੰਜ ਕਰਦੇ ਰਹੇ ਪਰ ਚੱਲੀਆਂ ਨਹੀਂ। ਫਿਰ ਚਲੇ ਗਏ। ਇੱਥੇ ਆ ਕੇ ਮੈਂ ਉਹਨਾਂ ਨੂੰ ਕਿਹਾ ਜਾਓ, ਮੈਂ ਕਿਹਾ ਕਾਹਤੋਂ ਮਾਰਨ ਡੇ? ਮੈਨੂੰ ਕਹਿੰਦਾ ਵਾਲੀਆਂ ਲਾਓ ਆਪਣੀਆਂ, ਤੇ ਇੰਨੀ ਹੀ ਗੱਲ ਕਹਿ ਕੇ ਨਿਕਲ ਗਏ ਫਿਰ ਬਾਹਰ।
ਤੇ ਕੀ ਕੋਈ ਰੰਜਿਸ਼ ਜਾਪਦਾ? ਕਿਉਂਕਿ ਇੰਨੇ ਸਾਲਾਂ ਤੋਂ ਅਮਰੀਕਾ ਰਹਿਣ ਦੇ ਨੇ, ਫੋਰਨ ਰਹਿਣ ਦੇ ਨੇ, ਤਾਂ ਇੱਥੇ ਆ ਕੇ ਜਦੋਂ ਆਣਾ ਤੇ ਇਹੋ ਜਿਹੇ ਹਾਲਾਤ ਹੋਣੇ, ਕਦੀ ਬੰਦੇ ਨੇ ਸੋਚਿਆ ਵੀ ਨਹੀਂ ਹੁੰਦਾ। ਕੀ ਲੱਗਦਾ ਕੋਈ ਰੰਜਿਸ਼ ਹੈਗੀ ਸੀਗੀ ਕੋਈ ਪੁਰਾਣੀ?
ਰੰਜਿਸ਼ ਨਹੀਂ ਹੈਗੀ ਕੋਈ ਵੀ ਕਿਸੇ ਨੂੰ, ਨਾ, ਰੰਜਿਸ਼ ਨਹੀਂ ਹੈ।
ਕਿੰਨੀ ਕੁ ਮਾੜੀ ਗੱਲ ਇਸ ਤਰੀਕੇ ਨਾਲ ਸਵੇਰ ਦੇ ਦਿਨ ਵੇਲੇ ਜੋ ਸ਼ਰੇਆਮ ਇਦਾਂ ਆ ਕੇ ਗੋਲੀਆਂ ਚਲਾਉਣੀਆਂ।
ਇਹ ਤੋਂ ਮਾੜੀ ਹੋਰ ਕਿਹੜੀ ਗੱਲ ਹੋਣੀ ਹੈ? ਇਹ ਤੋਂ ਮਾੜਾ ਕੀ ਹੋ ਸਕਦਾ ਹੈ? ਆ ਡੈਡੀ ਵੀ ਹੰਨੀ ਇਹਨਾਂ ਦਾ, ਐਡੇ ਜਵਾਨ ਮੇਰਾ ਪੁੱਤ, ਜੇ ਇਹਨਾਂ ਕੋਲ ਗੰਨਾਂ ਨਾ ਹੁੰਦੀਆਂ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਉਹਨੇ ਫੈਂਟਣੇ ਬੜੇ ਸੀ, ਜਿੱਡਾ ਜਵਾਨ ਤੇ ਜਿੱਡਾ ਉਹ ਹੈ ਇਹ। ਇੱਥੇ
ਬਾਅਦ ਚੋਂ ਆਪਣਾ ਬਚਾਅ ਕਰਨ ਵਾਸਤੇ ਫਾਇਰ ਕੱਢਿਆ ਕੋਈ ਤੁਸੀਂ ਵੀ ਅੱਗੋਂ ਘਰ?
ਇੱਥੇ ਗੰਨ ਕੱਢੀ ਨਹੀਂ ਉਹਦੀ ਘਰ ਦੀ ਨੇ, ਫਿਰ ਬੂਹਾ ਮਾਰ ਲਿਆ ਨਾ ਅੰਦਰੋਂ, ਬੂਹਾ ਮਾਰ ਲਿਆ।
ਤਾਂ ਇਸ ਕਮਰੇ ਦੇ ਵਿੱਚ ਲੈ ਕੇ ਗਏ ਸੀ ਐਂਡ?
ਹਾਂਜੀ।
ਤੇ ਗੋਲੀਆਂ ਜਿਹੜੀਆਂ ਚਲਾਈਆਂ ਇੱਥੇ ਗੇਟ ਦੇ ਉੱਤੇ ਚਲਾਈਆਂ?
ਇੱਥੇ ਹੀ ਚਲਾਈਆਂ ਗੋਲੀਆਂ, ਇੱਥੇ ਹੀ ਚਲਾਈਆਂ, ਅੰਦਰ ਅੰਦਰ ਹੀ ਚਲਾਈਆਂ ਗੋਲੀਆਂ।
ਤਾਂ ਕੀ ਪੂਰਾ ਪਰਿਵਾਰ ਹੱਥ ਜੋੜ ਕੇ ਮਾਫੀ ਮੰਗ ਰਿਹਾ ਕਿ ਛੱਡ ਦੋ, ਬਖਸ਼ ਦਿੱਤਾ ਜਾਵੇ?
ਹਾਂਜੀ।
ਤਾਂ ਕਿੰਨਾ ਕੁ ਜੋ ਮਨਸ਼ਾ ਕੀ ਜਾਪਦੀ ਸੀ ਤੁਹਾਨੂੰ ਕਿ ਤੁਹਾਡੇ ਪੁੱਤ ਨੂੰ ਮਾਰਨ ਵਾਸਤੇ ਹੀ ਆਏ?
ਮਾਰਨ ਵਾਸਤੇ ਆਏ, ਲੁੱਟਣ ਵਾਸਤੇ ਨਹੀਂ ਆਏ, ਮਾਰਨ ਵਾਸਤੇ ਆਏ ਸੀ ਉਹ। ਤੇ ਉਹਨਾਂ ਦੀਆਂ ਪਿਸਟਲਾਂ ਬੰਦ ਹੋ ਗਈਆਂ ਦੋਵਾਂ ਦੀਆਂ। ਬੜੇ ਚਿਰ ਇੰਜ ਇੰਜ ਕਰਦੇ ਰਹੇ, ਫਿਰ ਚਲੇ ਗਏ ਉਹ। ਉਹ ਚੱਲੀਆਂ ਨਹੀਂ ਨਾ ਪਿਸਟਲਾਂ ਉਹਨਾਂ ਦੀਆਂ ਚੱਲੀਆਂ।
ਲੱਗਦਾ ਕਿ ਇਹ ਸਾਰਾ ਕੰਮ ਸੂਹ ਦੇ ਨਾਲ ਹੋਇਆ, ਕਿ ਇਹਨੇ ਸੂਹ ਦਿੱਤੀ?
ਜੀ, ਸੂਹ ਦੇ ਨਾਲ ਹੋਇਆ ਹੈ, ਸੂਹ ਦੇ ਨਾਲ ਹੋਇਆ ਹੈ, ਇਹ ਸਾਜ਼ਿਸ਼ ਨਾਲ ਹੋਇਆ ਹੈ।
ਤਾਂ ਅਮਰੀਕਾ 'ਚ ਕਿੰਨੇ ਸਾਲਾਂ ਤੋਂ ਜੋ ਸੁਖਚੈਨ ਸਿੰਘ ਜੀ ਪਹਿਲਾਂ ਹੈਗੇ ਸੀ?
ਅਮਰੀਕਾ ਤੋਂ ਤੇ ਬਹੁਤ ਸਾਲ ਹੋ ਗਏ, 20 22 ਸਾਲ ਹੋ ਗਏ ਮੈਨੂੰ। ਅਮਰੀਕਾ 2005 ਦਾ ਗਿਆ ਹੈ। ਹਾਂਜੀ।
ਪਰ ਲੱਗਦਾ ਸੀਗਾ ਕਿ ਇਸ ਤਰੀਕੇ ਦੇ ਨਾਲ ਤੁਹਾਡੇ ਪੁੱਤ ਨੂੰ ਸਵੇਰ ਵੇਲੇ 7 ਵਜੇ ਦਾ ਟਾਈਮ ਜਿੱਦਾਂ ਦੱਸਿਆ ਜਾ ਰਿਹਾ ਕਿ ਇਹ
ਯਾਦ ਜਿੱਤ ਵੀ ਨਹੀਂ ਸੀ। ਸਵੇਰੇ ਉੱਠ ਕੇ ਪਾਠ ਕਰੀਦਾ, ਮਹਾਰਾਜ ਕੋਲ ਸਾਰਿਆਂ ਦੀ ਸੁੱਖ ਮੰਗੀ ਦੀ, ਕੋਈ ਇਹੋ ਜਿਹੀ ਗੱਲ ਹੀ ਨਹੀਂ ਸੀ ਹੈਗੀ।
ਤਾਂ ਘਰ ਦੇ ਵਿੱਚ ਉਦੋਂ ਤੁਸੀਂ, ਤੁਹਾਡੇ ਨਾਲ ਹੋਰ ਕਿੰਨੇ ਜਾਣੇ ਮੌਜੂਦ ਸਨ? ਕਿਉਂਕਿ ਤੁਹਾਨੂੰ ਹੋਰ ਕਿਸੇ ਨੂੰ ਵੀ ਟਾਰਗੇਟ ਕੀਤਾ?
ਮੇਰੀ ਨੂੰਹ ਸੀ, ਸਾਨੂੰ ਕੁਛ ਨਹੀਂ ਕਿਹਾ, ਸਾਨੂੰ ਨਹੀਂ ਕੁਛ। ਉਹਦੇ ਦੁਆਲੇ ਹੋਏ ਸੀ, ਉਹਨੂੰ ਮਾਰਨ ਆਏ ਤੇ ਆ ਕੇ।
ਸਿਰਫ ਤੁਹਾਡੇ ਪੁੱਤ ਦੇ ਦੁਆਲੇ?
ਮੇਰੇ ਪੁੱਤ ਦੇ ਦੁਆਲੇ ਹੋਏ ਸੀ।
ਜੀ।
ਹਾਂਜੀ।
ਤਾਂ ਪੁਲਿਸ ਕੀ ਕਹਿੰਦੀ ਹੁਣ? ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਪੁਲਿਸ ਦਾ ਪਤਾ ਨਹੀਂ, ਉਹਨਾਂ ਨੇ ਪੁੱਛ ਲਿਆ ਜਿਸ ਤਰ੍ਹਾਂ ਤੁਸੀਂ ਪੁੱਛਣ ਦੇ, ਅਸੀਂ ਦੱਸ ਦਿੱਤਾ। ਪੁਲਿਸ ਨੇ ਕੁਛ ਨਹੀਂ ਕਿਹਾ।
ਤੁਹਾਡੀ ਕੀ ਮੰਗ ਹੈਗੀ ਪੁਲਿਸ ਪ੍ਰਸ਼ਾਸਨ ਤੋਂ ਕਿ ਕੀ ਕਾਰਵਾਈ ਕੀਤੀ?
ਮੰਗੇ ਵੀ ਇਹਨਾਂ ਨੂੰ ਫੜੇ ਜਾਣ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ, ਕਿਉਂਕਿ ਸਾਡੇ ਨਾਲ ਕੀਤਾ, ਕੱਲ ਨੂੰ ਉਹ ਹੋਰ ਵੀ ਕਿਸੇ ਨਾਲ ਕਰਨਗੇ ਤੇ ਕਰਦੇ ਵੀ ਪਏ ਨੇ।
ਕੀ ਮੰਗ ਹੈਗੀ ਹੈ ਕਿ ਤੁਹਾਨੂੰ ਪਤਾ ਲੱਗਣਾ ਚਾਹੀਦਾ ਕੌਣ ਬੰਦੇ ਨੇ, ਕਿਉਂ ਭੇਜਿਆ ਗਿਆ?
ਹਾਂਜੀ, ਪਤਾ ਲੱਗਣਾ ਚਾਹੀਦਾ ਸਾਨੂੰ।
ਜੀ।
ਹਾਂ, ਪਤਾ ਲੱਗਣਾ ਚਾਹੀਦਾ ਸਾਨੂੰ ਵੀ ਕਿਉਂ ਆਏ ਨੇ।
ਤੇ ਛੋਟੇ ਬੱਚੇ ਵੀ ਉਸ ਵੇਲੇ ਘਰ ਸਨ?
ਹਾਂਜੀ, ਛੋਟੇ ਬੱਚੇ ਛੁੱਟੀ ਸੀ, ਅੱਜ ਘਰ ਸੀ। ਛੋਟੇ ਬੱਚੇ ਵਿਚਾਰੇ ਹੱਥ ਜੋੜਦੇ ਰਹੇ, ਅੰਕਲ ਛੱਡ ਦੋ, ਅੰਕਲ ਛੱਡ ਦੋ, ਪਰ ਉਹਨਾਂ ਨੇ ਨਹੀਂ ਸੁਣੀ ਸਾਡੀ ਇੱਕ ਵੀ।
ਕੀ ਚਿਹਰਾ ਕਿੱਦਾਂ ਦਾ ਸੀਗਾ? ਸਿੱਖ ਸੀਗੇ ਜਾਂ ਕਟਿੰਗ?
ਸਿੱਖ ਸੀ ਮੁੰਡੇ, ਪਰਨੇ ਬੰਨੇ ਸੀ, ਪਰਨੇ ਬੰਨੇ ਸੀ, ਸਿੱਖ ਸੀ ਮੁੰਡੇ, ਇਹੋ ਵੀ 25 25 ਸਾਲ ਦੇ। ਹਾਂਜੀ।
ਜੀ, ਤਾਂ ਤੁਸੀਂ ਮੌਕੇ ਦੇ ਉੱਤੇ ਮੌਜੂਦ ਸੀ ਜਦੋਂ ਫਾਇਰਿੰਗ ਹੋਈ ਹੈ?
ਹਾਂਜੀ।
ਕੀ ਤੁਹਾਡਾ ਕੀ ਰਿਸ਼ਤਾ ਉਹਨਾਂ ਦੇ?
ਮੈਂ ਵਾਈਫ ਉਹਨਾਂ ਦੀ।
ਤੁਸੀਂ ਵਾਈਫ ਉਹਨਾਂ ਦੇ। ਤਾਂ ਕੀ ਹਾਲਾਤ ਸੀਗੇ ਮੌਕੇ ਤੇ ਜਿਸ ਵੇਲੇ ਜੋ ਨੌਜਵਾਨ ਆਏ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ?
ਕੁਝ ਵੀ ਨਹੀਂ, ਸਿੱਧਾ ਆ ਕੇ ਕਹਿੰਦੇ ਫੋਨ ਰੱਖ ਦਿਓ, ਇੱਕ ਰੂਮ 'ਚ ਆ ਜਾਓ, ਤੇ ਉਹ ਨਹੀਂ ਗਏ, ਅੱਗੋਂ ਬਹਿਸਣ ਲੱਗ ਗਏ ਤੇ ਉਹਨਾਂ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ। ਕੁਝ ਵੀ ਨਹੀਂ ਕਿਹਾ।
ਤਾਂ ਕੀ ਕੋਈ ਗੱਡੀ ਦਾ ਲੈਣ ਦੇਣ ਸੀਗਾ?
ਕੁਝ ਵੀ ਨਹੀਂ, ਗੱਡੀ ਦਾ ਤੇ ਕੋਈ ਵੀ ਨਹੀਂ, ਬਸ ਗੱਡੀ ਦਾ ਤਾਂ ਉਹਨਾਂ ਬਹਾਨਾ ਬਣਾਉਂਦੇ ਸੀ। ਜੇ ਗੱਡੀ ਦਾ ਹੁੰਦਾ, ਗੱਡੀ ਬਾਹਰੋਂ ਲੈ ਕੇ ਜਾਂਦੀ, ਚਾਬੀ ਇਹਨਾਂ ਦੇ ਕੋਲ ਸੀ, ਜਿਮ ਤੇ ਇਹ ਚੱਲੇ ਸੀ, ਅੰਦਰ ਲੈ ਕੇ ਆਉਣ ਦਾ ਮਤਲਬ ਹੀ ਨਹੀਂ ਸੀ ਬੰਦਾ, ਗੱਡੀ ਲੈ ਜਾਂਦੇ। ਉਹ ਆਏ ਫਾਇਰਿੰਗ ਕਰਨ ਵਾਸਤੇ, ਫਾਇਰਿੰਗ ਕੀਤੀ ਤੇ ਚਲੇ ਗਏ ਉਸੇ ਟਾਈਮ ਹੀ। ਕੋਈ ਗੱਲ ਕੀਤੀ ਨਹੀਂ ਉਹਨਾਂ ਨੇ ਇਸ ਤੋਂ ਬਾਅਦ।
ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਕੀਤੀ ਤਾਂ ਆਉਂਦੇ ਹੀ ਫਾਇਰਿੰਗ ਕਰਨੀ
ਫਾਇਰਿੰਗ ਸ਼ੁਰੂ ਕਰ ਦਿੱਤੀ।
ਤਾਂ ਕਿੱਥੇ ਕਿੱਥੇ ਗੋਲੀ ਲੱਗੀ?
ਇੱਕ ਗੱਲ੍ਹ ਤੇ ਲੱਗੀ, ਇੱਕ ਹੱਥ ਤੇ ਲੱਗੀ ਹੋਈ।
ਤਾਂ ਕਿਤੇ ਨਾ ਕਿਤੇ ਜੋ ਹਾਲਾਤ ਇਸ ਵਕਤ ਬਣੇ ਹੋਏ ਨੇ, ਕਿਉਂਕਿ NRI ਵਿਦੇਸ਼ 'ਚ ਰਹਿੰਦੇ ਸੀਗੇ ਉਹ।
ਇੱਥੇ ਦੇ NRI ਵਾਪਸ ਆਏ, ਮੇਰਾ ਐਕਸੀਡੈਂਟ ਹੋਇਆ ਉਦੋਂ ਵਾਪਸ ਆਏ ਸੀ, ਪਰ ਇੱਥੇ ਸੇਫ ਹੀ ਨਹੀਂ, ਇੱਥੇ ਰਹਿ ਕੇ ਕਰਨਾ ਵੀ ਕੀ ਅਸੀਂ? ਕੋਈ ਸੇਫ ਨਹੀਂ। ਪਰ ਉਹਨਾਂ ਨੂੰ ਇੰਡੀਆ ਰਹਿਣ ਦਾ ਬਹੁਤ ਸ਼ੌਂਕ ਸੀ, ਪਰ ਕੀ ਰਹਿ ਕਰਨਗੇ ਇੱਥੇ ਰਹਿ ਕੇ ਹੁਣ? ਬੰਦਾ ਸੇਫ ਥੋੜੀ ਹੈਗਾ ਇੱਥੇ, ਕੁਝ ਵੀ ਨਹੀਂ ਹੈਗਾ ਇੱਥੇ। ਚਾਹ ਦੇ ਟਾਈਮ ਤੁਹਾਨੂੰ ਗੋਲੀਆਂ ਮਿਲਣ ਡਈਆਂ, ਕਿੰਨਾ ਕੁ ਸੇਫ ਹੋ ਤੁਸੀਂ ਇੱਥੇ?
ਤਾਂ ਪ੍ਰਸ਼ਾਸਨ ਨੇ ਇੱਥੇ ਕੀ ਗੱਲਬਾਤ ਕੀਤੀ ਆ ਕੇ?
ਉਹ ਸਾਰਾ ਕੁਝ ਕੀਤਾ, ਦੇਖੋ ਇਨਕੁਆਇਰੀ ਕਰਨਗੇ, ਹੁਣ ਪਤਾ ਲੱਗੇਗਾ।
ਕਹਿੰਦੇ ਨੌਕਰ ਵੀ ਉੱਥੇ ਇਸ਼ਾਰੇ ਕਰ ਰਿਹਾ ਸੀਗਾ
ਜੀ, ਉਹ ਵੀ ਗੱਡੀਆਂ ਧੋਂਦਾ ਪਿਆ ਸੀ, ਉਹਨਾਂ ਨੂੰ ਵੀ ਨਾਲ ਹੀ ਅੰਦਰ ਲੈ ਆਏ ਆ। ਕੋਈ ਗੱਲ ਹੀ ਨਹੀਂ ਹੋਈ ਉਸ ਤੋਂ ਬਾਅਦ।
ਇਹ ਕਰੀਬ ਸਵੇਰ 7:15 ਵਜੇ ਦੀ ਗੱਲ ਹੈ ਜੀ। ਇਹ ਸੁਖਚੈਨ ਸਿੰਘ ਹੈ, ਇਹਦੀ ਜਿਹੜੀ ਬੰਦਾ ਵਾ ਫੋਰਨ ਅਮਰੀਕਾ ਰਹਿੰਦਾ ਜ਼ਿਆਦਾ, ਹੁਣ ਇੱਥੇ ਵਾਪਸ ਆ ਕੇ ਇੱਥੇ ਆਪਣਾ ਕਾਰੋਬਾਰ ਕਰ ਰਿਹਾ। ਇਹਦਾ ਇੱਕ ਬ੍ਰਦਰ ਬਾਹਰ ਆ, ਇਹਦੀ ਮਦਰ, ਇਹਦੀ ਸੈਕੰਡ ਮੈਰਿਜ ਦੇ ਵਿੱਚੋਂ ਵਾਈਫ ਤੇ ਪਹਿਲੇ ਵਿਆਹ ਦੇ ਬੱਚੇ ਜਿਹੜੇ ਉਹ ਘਰ 'ਚ ਸੀ। ਇਹ ਸਵੇਰੇ ਬ੍ਰਸ਼ ਕਰ ਰਿਹਾ ਸੀ, ਦੋ ਬੰਦੇ ਗੇਟ ਤੇ ਆਏ ਆ। ਗੇਟ ਤੇ ਆ ਕੇ ਇਹਨੂੰ ਇਹਨਾਂ ਨੇ ਪੁੱਛਿਆ ਕਿ ਤੇਰੀ ਆ ਜਿਹੜੀ ਮਰਸੀ ਦੀ ਆਰਸੀ ਵਿਖਾ, ਤੂੰ ਕਿੱਥੋਂ ਲਈ ਆ? ਤੇ ਉਹ ਕਹਿੰਦਾ ਵੀ ਤੁਸੀਂ ਕਾਹਦੀ ਆਰਸੀ, ਕੌਣ ਜੇ? ਇਹਦਾ ਕਰਦਿਆਂ ਕਰਦਿਆਂ ਉਹਨੂੰ ਪਿਸਟਲ ਪੁਆਇੰਟ ਤੇ ਅੰਦਰ ਲੈ ਗਏ। ਅੰਦਰ ਖੜ ਕੇ ਉਹਨਾਂ ਨੇ ਇਹਦੇ ਨਾਲ ਬਹਿਸ ਹੋਈ ਆ। ਬਹਿਸ ਹੋ ਕੇ ਉਹਨਾਂ ਨੇ ਇੱਥੇ ਫਾਇਰਿੰਗ ਕੀਤੀ ਆ। ਫਾਇਰਿੰਗ ਕਰਨ ਦੇ ਵਿੱਚ ਬਾਅਦ 'ਚ ਉਹਨਾਂ ਪੂਰੀ ਕੋਸ਼ਿਸ਼ ਕੀਤੀ ਆ ਕਿ ਇਹਨੂੰ ਅਸੀਂ ਵੀ ਤਸੱਲੀ ਨਾਲ ਮਾਰੀਏ, ਲੇਕਿਨ ਮਤਲਬ ਉਹਨਾਂ ਦਾ ਜਿਹੜਾ ਵੈਪਨ ਆ ਉਹ ਅੜ ਗਿਆ, ਉਹ ਚੱਲਿਆ ਨਹੀਂ। ਉਹ ਸੀਸੀਟੀਵੀ ਫੁਟੇਜ ਆਉਂਦਾ, ਠੀਕ ਹੈ। ਹੁਣ ਜਿਹੜਾ ਪਰਿਵਾਰ ਆ ਉਹ ਅਜੇ ਦੀ ਵਾਈਫ ਜਿਹੜੀ ਹਸਪੀਟਲ ਉਹਨਾਂ ਦੇ ਨਾਲ ਆ, ਉਹਨਾਂ ਨੂੰ ਹਸਪੀਟਲ ਲੈ ਗਏ ਆ, ਉੱਥੇ ਉਹਨਾਂ ਦੀ ਟ੍ਰੀਟਮੈਂਟ ਚੱਲ ਰਹੀ ਆ। ਉਹ ਕਿਉਂਕਿ ਉਹਨਾਂ ਦੇ ਜਿਹੜੇ ਇੱਕ ਦੋ ਗੋਲੀਆਂ ਇੱਕ ਸਿਰ 'ਚ ਲੱਗੀ ਆ, ਲੇਕਿਨ ਉਹ ਬ੍ਰੇਨ ਵਾਲੇ ਪਾਸੇ ਨਹੀਂ, ਤੇ ਅਜੇ ਉਹ ਗੱਲਬਾਤ ਕਰਨ ਦੇ ਯੋਗ ਨਹੀਂ। ਅਸੀਂ ਉਹਨੂੰ ਜਲਦੀ ਜਿਹੜਾ ਠੀਕ ਹੋਣਗੇ ਫਿਰ ਗੱਲਬਾਤ ਕਰਾਂਗੇ। ਔਰ ਸਾਡੀ ਜਿਹੜੀ FIR ਦਰਜ ਕਰਕੇ ਸਾਡੀ ਇਨਵੈਸਟੀਗੇਸ਼ਨ ਵਾਸਤੇ ਟੀਮ ਜਿਹੜੀ ਅਸੀਂ ਲਾ ਦਿੱਤੀ ਆ, ਸਾਡਾ CA staff, ਸਾਡੇ SHO Maqboolpura, ACP East, ਸਾਰੀਆਂ ਟੀਮਾਂ ਜਿਹੜੀਆਂ ਨੇ ਇਸ ਇਨਵੈਸਟੀਗੇਸ਼ਨ।
ਸਰ, ਗੱਡੀ ਦਾ ਮਾਮਲਾ ਜਾਂ ਹੋਟਲ ਦਾ? ਕਿਹਾ ਯਾਰ ਕਿ ਫਿਰੌਤੀ ਵੀ ਮੰਗੀ ਗਈ ਸੀ ਸੁਖਚੈਨ ਸਿੰਘ ਤੋਂ।
ਨਹੀਂ ਜੀ, ਸਾਡੇ ਇਹੋ ਜਿਹੀ ਕੋਈ ਗੱਲ ਧਿਆਨ 'ਚ ਨਹੀਂ ਆਈ। ਦੇਖੋ, ਨਾ ਸਾਡੇ ਕੋਲ ਕੋਈ ਇਹਨਾਂ ਰਿਪੋਰਟਿੰਗ ਹੈ, ਨਾ ਉਹਨਾਂ ਕੋਲ ਦੱਸਿਆ ਹੀ ਆ ਉਹ, ਕਿਉਂਕਿ ਇਹਦੀ ਜਿਹੜੀ ਪਹਿਲੀ ਵਾਈਫ ਆ ਉਹ 2022 ਦੇ ਵਿੱਚ ਵਾਈਫ ਨੇ ਸੁਸਾਈਡ ਕਰ ਲਿਆ ਸੀ। ਉਹਦੇ ਉੱਤੇ ਉਹਦੇ ਤੇ ਜਿਹੜਾ ਪਰਿਵਾਰ ਆ ਉਹਨਾਂ ਨੇ ਇਹਨਾਂ ਦੇ ਉੱਤੇ FIR ਦਰਜ ਕਰਾਈ ਸੀ 2022 'ਚ, ਜਿਹੜੀ ਉਸ FIR ਦੇ ਵਿੱਚ ਜਿਹੜੇ ਦੋ ਇਹ ਸੁਖਚੈਨ ਸਿੰਘ ਦੇ ਦਾ ਭਰਾ ਜਿਹੜਾ ਉਹ ਇਨੋਸੈਂਟ ਹੋ ਗਏ ਸੀ ਤੇ ਕੱਲੀ ਵਾਈਫ ਮਾਤਾ ਜਿਹੜੀ ਆ ਉਹ ਚਲਾਨ ਹੋਈ ਸੀ। ਤੇ ਉਹ ਵੀ ਪਰਿਵਾਰ ਜਿਹੜਾ ਐਂਗਲ ਆ, ਉਹ ਪਰਿਵਾਰ ਉਹਨਾਂ ਤੇ ਵੀ ਸ਼ੱਕ ਕਰ ਰਿਹਾ ਕਿ ਉਹ ਵੀ ਜਿਹੜੇ ਆ ਕਿ ਉਹਨਾਂ ਨੂੰ ਧਮਕੀਆਂ ਦਿੰਦੇ ਸੀ ਇਹਨਾਂ ਨੂੰ। ਉਹ ਇਹਦਾ ਅਸੀਂ ਬਸ ਵੱਖ-ਵੱਖ ਐਂਗਲਾਂ ਤੋਂ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਅਸੀਂ ਜਲਦੀ ਜਿਹੜਾ ਵਾ ਅਸਲ ਦੋਸ਼ੀਆਂ ਨੂੰ ਟਰੇਸ ਕਰ ਲਾਂਗੇ।
ਸੀਸੀਟੀਵੀ ਸਾਹਮਣੇ ਆਈ ਸਰ?
ਹਾਂ, ਸੀਸੀਟੀਵੀ ਫੁਟੇਜ ਆਈ ਜੀ, ਚਿਹਰੇ ਸਾਫ਼ ਦਿਖਾਈ ਦਿੰਦੇ ਬੰਦੇ ਤੋਂ ਜੀ ਸਰ।